ਹੈਲੋ ਹੈਲੋ ਹਾਂਜੀ ਬੋਲੀ ਹਾਂਜੀ ਡੀਐਫਓ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਅੱਛਾ ਜੀ ਮੈਂ ਨਾ ਇੱਥੇ ਖਣਾ ਠੇਕੇ ਦੇ ਕੋਲੇ ਤੇ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਹੋਈ ਐ ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈਗੀ ਆ ਮਨਜ਼ੂਰੀ ਸਾਡੇ ਵਿਭਾਗ ਦੀ ਨਹੀਂ ਹੋਣੀ ਬਾਕੀ ਹੋਏ ਤਾਂ ਮੈਂ ਕਹਿ ਨਹੀਂ ਸਕਦਾ ਇਹ ਤਾਂ ਬਿਲਕੁਲ ਜਮਾ ਨਹਿਰ ਦੇ ਕੰਡੇ ਦੇ ਉੱਤੇ ਐ ਤੁਸੀਂ ਇੱਧਰ ਇੱਕ ਤੇ ਢੇੜਾ ਮਾਰਿਆ ਜੀ ਕਿਹਦਾ ਬਣਾ ਲਓ ਆ ਮੈਂ ਬੀਚਾ ਤਾਂ ਹੋਣਾ ਪਰ ਨੂੰ ਪ੍ਰੋਫੈਕਟਲੀ ਮੇਰੇ ਮਪੇ ਦੇ ਨਾ ਪਰ ਉਹ ਚਲੇ ਜਾਂਦੇ ਆ। ਯਾ ਬਲੇ ਝੂਠ ਬੋਲ ਰਹੇ ਆ ਜੀ ਇਹ ਤਾਂ ਮਨਜ਼ੂਰੀ ਕਹਿ ਰਹੇ ਆ ਇਹਨਾਂ ਦੇ ਮਾਲਕਾਂ ਨਾਲ ਦੋ ਨਾ ਗੱਲ ਹੋਈ ਹੈ ਮੇਰੀ। ਕੋਲ ਡਾਕੂਮੈਂਟ ਜਿੰਨਾਂ ਕੋਲ ਹੈਗੇ ਨਾ। ਚਲੋ ਅਸੀਂ ਡਾਕੂਮੈਂਟ ਵੀ ਮੰਗਦੇ ਆ ਤੇ ਤੁਸੀਂ ਇੱਕ ਵਾਰੀ ਦੌਰਾ ਕਰਕੇ ਦੇਖੋ ਜਮਾ ਨਹਿਰ ਦੇ ਕੰਡੇ ਦੇ ਉੱਤੇ। ਮੈਂ ਕੱਲ ਹੀ ਮੈਂ ਨਾ ਤੁੰਬਲੇ ਦੀ ਲਾਤੀ ਦੀ ਉੱਤੀ ਅੱਜ। ਹਾਂਜੀ ਤੇ ਅੱਜ ਬੰਦਾ ਜਾਊਗਾ ਕੱਲ ਮੈਂ ਪੁੱਛ ਜਾਊਗਾ ਮੈਂ ਚੰਡੀਗੜ੍ਹ ਸੀ ਜਾਊ। ਠੀਕ ਹੈ ਜੀ ਠੀਕ ਹੈ। ਕੋਲ ਹੈਗੀ ਦੌਰਾ ਦੇ ਦੂੰ। ਦਰਾਹੇ ਤੋਂ ਦਰਾਹੇ ਤੋਂ ਜਦੋਂ ਆਪਾਂ ਜਾਣਦੇ ਆ ਜੀ 마ਸੀਵਾੜੇ ਨੂੰ ਹਾਂ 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 ਜੀ ਹਾਂ ਜੀ ਹਾਂ ਜੀ ਜਿਹੜੇ ਜਦਦੇ ਬੰਦੇ ਆਪਣੇ ਠੀਕ ਆ ਠੀਕ ਆ ਜੀ ਮਿਹਰਬਾਨੀ ਠੀਕ ਆ ਭਾਈ ਆ ਦੇਖੋ ਇੱਥੇ ਆ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਠੇਕੇਦਾਰਾਂ ਨਾਲ ਕਹਿੰਦੇ ਜੀ ਮਨਜ਼ੂਰੀ ਐ ਡੀ ਐਫਓ ਨਾਲ ਗੱਲ ਹੋਈ ਜੰਗਲਾਤ ਵਿਭਾਗ ਦੇ ਅਫਸਰ ਆ ਜਿਹੜਾ ਜ਼ਿਲ੍ਹਾ ਲੁਧਿਆਣੇ ਦਾ ਉਹ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਣੇ ਕੋਈ ਸਰਕਾਰ ਦੇ ਕੰਨਾਂ ਦੇ ਕੋਈ ਜੂ ਨਹੀਂ ਸਰਕਦੀ ਸਰਕਾਰ ਦੀ ਨੱਕ ਹੇਠ ਕੀ ਹੋ ਰਿਹਾ ਬਾਈ ਹਾਤਾ ਆ ਹਾਤਾ ਆ ਠੇਕਾ ਆ ਨਹਿਰ ਆ ਆ ਦੇਖੋ ਨਹਿਰ ਨਾਲ ਆ ਨਹਿਰ ਦਿਖਾ ਆ ਨਾਲ ਨਹਿਰ ਆ ਬਿਲਕੁਲ ਨਹਿਰ ਦੇ ਕਿਨਾਰੇ ਇੱਕ ਨਹੀਂ ਇੱਕ ਨਹੀਂ ਘੱਟੋ ਘਾਟ ਘੱਟੋ ਘਾਟ ਇੱਥੇ ਨਹਿਰਾਂ ਨਾਲ ਆ ਦਿਖਾ ਪਾਣੀ ਦਿੰਦਾ ਨਾਲ ਨਹਿਰਾਂ ਨਾਦਰਤ ਖੜਿਆ ਪਰਲੇ ਪਰਲੇ ਪਾਸਿਆ ਨਹਿਰ ਤੇ ਆ ਹੱਤਾ ਤੇ ਠੇਕਾ ਇੱਥੇ ਜਿਹਦਾ ਜੀ ਕਰਦਾ ਮੰਝਾ ਡਾ ਲਿਆ ਜਿਹਦਾ ਜੀ ਕਰਦਾ ਕੋਈ ਝੁੱਗੀ ਛੋਪੜੀ ਪਾਲੀ ਠੇਕਾ ਪਾ ਲਿਆ ਗੁਡੇਰਾ ਪਾ ਲਿਆ ਯਾਰ ਕੋਈ ਇੱਥੇ ਬਾਲੀਬਾਲਸ ਨਹੀਂ ਕੋਈ ਰਾਜਾ ਬਾਬੂ ਨਹੀਂ ਕਿਹਦੀ ਮਨਜ਼ੂਰੀ ਹੈ ਜੰਗਲਾਤ ਅਫਸਰ ਕਹਿੰਦਾ ਸਾਡੀ ਕੋਈ ਮਨਜ਼ੂਰੀ ਨਹੀਂ ਫਿਰ ਇਹ ਪਵਾਏ ਕਿਨੇ ਆ ਇੱਥੋਂ ਦਾ ਐਮ.ਐਲ.ਏ ਹਿੱਸਾ ਲੈਂਦਾ ਕਿ ਮੰਤਰੀ ਹਿੱਸਾ ਲੈਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਹਿੱਸਾ ਲੈਂਦਾ ਭਵੰਤ ਸਿੰਘ ਇਹਦਾ ਕੋਈ ਜਵਾਬ ਦੇਉ ਨਯਰ ਦੇ ਕੰਡਿਆਂ ਦੇ ਉੱਤੇ ਦਰਾਹੇ ਤੋਂ ਲੈ ਕੇ ਰੋਪੜ ਤੱਕ 10 ਠੇਕੇ ਆ 10 ਸਿੱਕੇ ਆਹ ਹੱਤਾ ਨਾਲ ਅੱਗੇ ਬਹੁਤ ਅਲੀਸ਼ਾਨ ਉਹ ਵੀ ਦਿਖਾਉਂਦੇ ਆ ਹੱਤਾ ਬਣਾਇਆ ਹੋਇਆ ਠੇਕੇ ਨਾਲ ਬਿਲਕੁਲ ਕੋਈ ਮਨਜ਼ੂਰੀ ਨਹੀਂ ਧਜੀਆਂ ਡਾਂਗਾਂ ਜਾ ਰਹੀਆਂ ਨਪਾੜੋ ਸਾਰੀਆਂ ਜਗ੍ਹਾ ਕੋਈ ਡਰਾਮਾ ਦੇ ਕੰਢਿਆਂ ਤੇ ਆ ਉਹ ਨਰਾਂ ਦੇ ਕੰਢਿਆਂ ਤੇ ਨਾਪ ਲੋ ਸਾਰਾ ਕੁਝ ਛੱਡਿਓ ਨਾ ਤਬਾਹ ਕਰ ਦਿਓ ਕਾਰਨ ਕੀ ਜਿਵੇਂ ਪਹਿਲਾਂ ਬਾਦਲਾਂ ਵੇਲੇ ਫਿਰ ਕਾਂਗਰਸੀਆਂ ਵੇਲੇ ਹੁਣ ਬੋਕਰਾਂ ਵੇਲੇ ਮੋਟਾ ਹਿੱਸਾ ਜਾਂਦਾ ਮੋਟਾ ਝੜਾਵਾ ਚੜਦਾ ਆਰ ਜੀ ਲੱਖਾ ਸਿੰਘ ਸਿਧਾਣਾ ਬੋਲਦਾ ਜੀ ਅੱਛਾ ਮੇਰੀ ਡੀਐਫਓ ਨਾਲ ਵੀ ਗੱਲ ਹੋਈ ਆ ਇਹਦੀ ਮਨਜ਼ੂਰੀ ਮਨਜ਼ਾਰੀ ਨਾ ਠੇਕਿਆਂ ਦੀ ਜੰਗਲਾਤ ਮਹਿਕਮੇ 'ਚ ਖੋਲੇ ਹੋਇਆ ਹੈ ਕੋਈ ਹਾਂ ਮੈਂ ਪਿੰਡ ਨੂੰ ਚੱਲੇ ਆਉਣਾ ਜੀ ਹਾਂ ਇਹ ਵੀਡੀਓ ਚੱਲ ਰਹੀ ਹੈ ਹਾਂ ਮੈਂ ਕੱਲ ਗੱਲ ਕਰਦੇ ਅੱਛਾ ਨਹੀਂ ਕੋਈ ਮਨਜ਼ੂਰੀ ਹੈ ਤਾਂ ਕੋਈ ਆਰਡਰ ਆਰਡਰ ਭੇਜ ਦਿੰਦੇ ਕੋਈ ਤੁਹਾਡੇ ਕੋਲ ਹੋਣਗੇ ਹਾਂ ਨਹੀਂ ਸਾਲੀ ਦਾ ਵਿਆਹ ਤਾਂ ਹੈਗਾ ਮੈਂ ਤੈਨੂੰ ਵਿਆਹ ਤੋਂ ਨਹੀਂ ਰੋਕਦਾ ਵਿਆਹ ਤੂੰ ਦੇਖ ਮੈਂ ਤਾਂ ਇਹ ਕਹਿਣਾ ਵੀ ਯਾਰ ਜੀ ਇੱਥੋਂ ਕਹਿ ਰਿਹਾ ਜਿਹੜਾ ਜਿਹਦੇ ਦਾ ਅਫਸਰ ਹੈ ਸਾਡੇ ਲਈ ਖਾਤ ਕੋਈ ਮਨਜ਼ੂਰੀ ਨਹੀਂ ਜੰਗਲਾਤ ਮੈਹਕਮੇ ਦੀ ਜਗ੍ਹਾ ਠੇਕੇ ਖੋਲੇ ਹੋਏ ਆ ਹਾਂ ਇੱਥੇ ਤਰਾ ਨੀਲੋਂ ਨਹੀਂ ਬਾਈ ਜੀ 15 ਠੇਕੇ ਆ ਤਰਾਹੇ ਤੋਂ ਲੈ ਕੇ ਉਪਰ ਤੱਕ 15 ਠੇਕੇ ਆ ਕੇਸ ਕਾ ਦਾ ਚੱਲਦਾ ਨਾ ਡੀ ਐਫਓ ਕਾ ਨਾ ਕੋਈ ਕੇਸ ਚੱਲਦਾ ਆ ਦੇਖੋ ਬਈ ਸ਼ਾਨਦਾਰ ਇੱਥੇ ਠਾਤੇ ਖੋਲੇ ਹੋਏ ਵੇ ਆ ਆ ਦੇਖੋ ਆ ਦਿਖਾ ਕੇ ਲਿਆ ਸਾਰੇ ਉਹਦੇ ਪਿੱਛੇ ਕਮਰੇ-ਕਮਰੇ ਬਣਾਏ ਬਾ ਸਾਰੇ ਜਗਲਾਦ ਮਹਿਮੇਲੀ ਜਗ੍ਹਾ ਇਹ ਆ ਦੇਖੋ ਆ ਕਮਰੇ ਦਿਖਾ ਦੇ ਪਰ ਇਹ ਸਾਰੀ ਨੈਰ ਦੀ ਜਗਾ ਆ ਸਾਰਾ ਪਿੱਛੇ ਨੀਲ ਹੈ ਤੇ ਨੀਲ ਦੇ ਵਿੱਚ ਆ ਹਾਤੇ ਆ ਸ਼ਾਨਦਾਰ ਹਾਤੇ ਆ ਕਮਰੇ-ਕਮਰੇ ਪਾਏ ਤੁਸੀਂ ਦੇਖੋ ਆ ਦੇਖੋ ਆ ਦੀ ਸ਼ਾਮ ਪੂਰੇ ਹਾਤੇ ਬਣਾਏ ਹੋਏ ਆ ਜੇ ਗੱਲ ਕੀਤੀ ਸੇ ਕਰਨਾ ਕਹਿੰਦਾ ਜੀ ਕੇਸ ਚੱਲਦੇ ਆ ਜੀ ਇਹਦਾ 15 ਹੋਰ ਖੁੱਲੇ ਆ ਜਨੇ ਕੋਈ ਰਾਜਾ ਬਾਬੂ ਨਹੀਂ ਇੱਥੇ ਕੋਈ ਸਰਕਾਰ ਨਾਉਂ ਦੀ ਚੀਜ਼ ਨਹੀਂ ਯਾਰ ਇਹ ਅੱਜ ਦੇ ਨਹੀਂ ਇਹ 20 ਸਾਲ ਦੇ ਖੁੱਲੇ ਹੋਏ ਆ ਬਾਦਲਾਂ ਵੇਲੇ ਵੀ ਇਹੀ ਕੁਝ ਚੱਲਦਾ ਰਿਹਾ ਕਾਂਗਰਸੀਆਂ ਵੇਲੇ ਵੀ ਇੰਨਾ ਵੇਲੇ ਵੀ ਆ ਪਿੱਛੇ ਨਹਿਰ ਦਿਖਾ ਦਿਆ ਨਹਿਰ ਆ ਆ ਨਹਿਰ ਆ ਤੇ ਆ ਮਿਲਣਾ ਜੰਗਲਾਤ ਮਹਿਕਮੇ ਦੀ ਜਗ੍ਹਾ ਗੱਲ ਵੀ ਹੋਈ ਆ ਕਹਿੰਦਾ ਭਾਈ ਸਾਡੇ ਕੋਲ ਤਾਂ ਕੇਸ ਚੱਲਦੇ ਆ ਡੀਐਫਓ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਵਾਬਦੇਹੀ ਕਿਹਦੀ ਆ ਫਿਕਦਾਰ ਕਹਿੰਦਾ ਕੇਸ ਚੱਲਦਾ ਡੀਐਫਓ ਕਹਿੰਦਾ ਸਾਡੇ ਕੋਲ ਮਨਜ਼ੂਰੀ ਕੋਈ ਨਹੀਂ ਜੰਗਲਾਤ ਮੰਤਰੀ ਜਵਾਬ ਦੇ ਆ ਮੁੱਖ ਮੰਤਰੀ ਜਵਾਬ ਦੇ ਆ ਕੌਣ ਜਵਾਬ ਦੇ ਆ ਗੰਬਾਇਆ ਜੰਗਲਾਤ ਨਾਲ ਇੱਕ ਮਿੱਟੀ ਜਗਰੀਆਂ ਨੂੰ ਆਹੀ ਏਰੀਆ ਆਹੀ ਚੱਲਦੇ ਆ ਕੋਈ ਬਾਲੀਬਾਲਸ ਨਹੀਂ ਲਓ ਵੀ ਆਹ ਬਾਦਮਾ ਠੇਕਾਦ ਰਾਹੇ ਤੋਂ ਲੈ ਕੇ ਰੋਪੜ ਤੱਕ ਏਸੀ ਹਾਤਾ ਆ ਦੇਖੀ ਦਿਨੋਂ ਨਿਆਰੇ ਇਹਨਾਂ ਦੇ